ਚੌਦਾਂ ਕਿਲੋਮੀਟਰ ਲੰਬਾ ਬੁੱਢਾ ਨਾਲਾ ਲੁਧਿਆਣਾ ਦੇ ਵਿੱਚੋਂ ਲੰਘਦਾ ਹੈ, ਜਿਸ ਵਿੱਚ ਘਰੇਲੂ ਅਤੇ ਉਦਯੋਗਿਕ ਕੂੜਾ ਹੋਣ ਦੇ ਕਾਰਨ ਇਹ ਕੈਂਸਰ ਦੇ ਪ੍ਰਦੂਸ਼ਣ ਸਤਰ ਤੱਕ ਪਹੁੰਚ ਚੁੱਕਾ ਹੈ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਨੁਸਾਰ ਇਹ ਪਾਣੀ ਇੱਕ ਇੱਦਾਂ ਦੇ ਸਤਰ ਤੇ ਪਹੁੰਚ ਚੁੱਕਾ ਹੈ ਜਿੱਥੇ ਇਹ ਕੈਂਸਰ ਦਾ ਕਾਰਨ ਹੈ। ਤੇ ਤੁਹਾਨੂੰ ਇਹ ਵੀ ਦੱਸਦਾ, ਮਾਲਵਾ ਦੇ ਹਜ਼ਾਰਾਂ ਪਰਿਵਾਰਾਂ ਲਈ ਇਹ ਪਾਣੀ ਪੀਣ ਦਾ ਸਰੋਤ ਵੀ ਹੈ। ਇੱਕ ਜ਼ਮਾਨਾ ਸੀ ਜਦੋਂ ਲੋਕੀ ਇੱਥੇ ਨਹਾਣਾ, ਇੱਥੇ ਇਸ਼ਨਾਨ ਕਰਨਾ ਪੁੰਨੇ ਸਮਝਦੇ ਸੀ, ਸ਼ੁੱਧ ਸਮਝਦੇ ਸੀ, ਪਰ ਅੱਜ ਉਹ ਸਮਾਂ ਹੈ ਜਿੱਥੇ ਲੋਕੀ ਪੀਣਾ ਤਾਂ ਦੂਰ, ਇਸ ਦੇ ਨੇੜੇ ਆਉਣ ਤੋਂ ਵੀ ਕਤਰਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਬੁਰੀ ਹਾਲਤ ਦੇ ਵਿੱਚ ਹੈ ਇਸ ਵੇਲੇ ਬੁੱਢਾ ਨਾਲਾ। ਤੇ ਕਈ ਰਿਪੋਰਟਸ ਦੇ ਮੁਤਾਬਿਕ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ ਸਾਢੇ ਛੇ ਸੌ ਕਰੋੜ ਦੇ ਉੱਤੇ ਦਾ ਬਜਟ ਬਣਾਇਆ ਗਿਆ ਸੀਗਾ, ਪਰ ਉਹ ਅੱਜ ਉਹ ਪੈਸੇ ਕਿੱਥੇ ਨੇ, ਇਹ ਕਿਸੇ ਨੂੰ ਵੀ ਨਹੀਂ ਪਤਾ ਹੈ। City home news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਕਈ ਦਿਨਾਂ ਤੋਂ ਲੁਧਿਆਣਾ ਦੇ ਵਿੱਚ ਬੁੱਢੇ ਨਾਲੇ ਦਾ ਵਿਸ਼ਾ ਕਾਫੀ ਸਰਗਰਮੀਆਂ ਬਟੋਰੇ ਬੈਠਾ ਹੈ। ਇਸੇ ਦੇ ਉੱਤੇ ਅਸੀਂ ਇਸ ਵੇਲੇ ਗੱਲ ਕਰਨ ਪਹੁੰਚੇ ਹਾਂ ਬਹਾਦਰ ਕੇ ਟੈਕਸਟਾਈਲ ਐਂਡ ਨਿਟਵੇਅਰ ਐਸੋਸੀਏਸ਼ਨ ਦੇ ਪ੍ਰਧਾਨ ਤਰੁਣ ਜੈਨ ਬਾਵਾ ਜੀ ਦੇ ਨਾਲ, ਜੋ ਕਿ ਇਸ ਦੇ ਨਾਲ ਹੀ Federation of All Textile Manufacturing and Trading Association of Ludhiana ਦੇ ਪ੍ਰਧਾਨ ਵੀ ਹਨ। ਨਮਸਕਾਰ ਸਰ, ਤੁਹਾਡਾ city home news ਤੇ ਬਹੁਤ-ਬਹੁਤ ਸਵਾਗਤ ਹੈ।
ਸਾਰੇ ਲੁਧਿਆਣਾ ਵਾਸੀਆਂ ਨੂੰ ਪਿਆਰ ਭਰੀ ਜੈ ਜਨੇਂਦਰ, ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸੁਣਨ ਦੇ ਵਿੱਚ ਆਇਆ ਸੀ ਕਿ ਬੁੱਢੇ ਨਾਲੇ ਨੂੰ ਟਰੀਟ ਕਰਨ ਲਈ ਸਾਢੇ ਛੇ ਸੌ ਕਰੋੜ ਦਾ ਬਜਟ ਤਿਆਰ ਕੀਤਾ ਗਿਆ ਸੀਗਾ। ਜੇ ਅੱਜ ਅਸੀਂ ਉਹਨੂੰ ਦੇਖੀਏ ਤਾਂ ਉਹ ਕਿਤੇ ਵੀ ਸਾਨੂੰ ਸ਼ੋ ਨਹੀਂ ਹੋ ਰਿਹਾ ਜਾਂ ਨਾ ਹੀ ਉਹਦਾ ਕੋਈ ਆਊਟਕਮ ਆਇਆ। ਕੀ ਕਹਿਣਾ ਚਾਹੋਗੇ ਇਸ ਦੇ ਉੱਤੇ?
ਸਰ, ਉਹ ਜਿਹੜਾ ਬਜਟ ਸੀਗਾ, ਉਹ ਟੋਟਲ ਬਜਟ ਲੁੱਟਿਆ ਗਿਆ। ਲੁਧਿਆਣਾ ਦੇ ਲੋਕਾਂ ਦਾ ਟੈਕਸਾਂ ਦਾ, ਉਹਨਾਂ ਦੀ ਗੂੜ੍ਹੀ ਖੂਨ ਪਸੀਨੇ ਦੀ ਕਮਾਈ ਦਾ ਜੋ ਪੈਸਾ, ਉਹ ਲੁੱਟਿਆ ਗਿਆ। ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਆ ਸਾਢੇ ਛੇ ਸੌ ਕਰੋੜ ਦਾ ਪ੍ਰੋਜੈਕਟ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਤਕਰੀਬਨ ਪੰਜ ਸੌ ਬਿਆਸੀ ਕਰੋੜ ਰੁਪਏ ਦੀ ਲਾਗਤ ਨਾਲ ਉਹਨਾਂ ਨੇ ਜਮਾਲਪੁਰ ਐਸਟੀਪੀ ਦੋ ਸੌ ਪੱਚੀ ਐਮਐਲਡੀ ਦਾ ਔਰ ਬੱਲੋਂ ਕੇ ਸੱਠ ਐਮਐਲਡੀ ਦਾ ਪਲਾਂਟ ਲਗਾਇਆ। ਔਰ ਉਸ ਤੋਂ ਬਾਵਜੂਦ ਵੀ ਅੱਜ ਤੁਸੀਂ ਵੀ ਇਸ ਵਿਸ਼ੇ ਦੇ ਉੱਤੇ ਜੋ ਮੇਰੀ ਇੰਟਰਵਿਊ ਕਰ ਰਹੇ ਹੋ ਤੇ ਮਨ 'ਚ ਆਹੀ ਸਵਾਲ ਹੈ ਵੀ ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਹੋਇਆ ਤੇ ਉਹ ਪੈਸਾ ਕਿੱਥੇ ਗਿਆ? ਸੋ ਸੋ ਸਿੰਪਲ ਆ, ਇੱਕ ਲੋਕਾਂ ਦੇ ਨਾਲ ਧੋਖਾ ਹੋਇਆ। ਉਸ ਸਮੇਂ ਦੀ ਕਾਂਗਰਸ ਦੀ ਸਰਕਾਰ ਨੇ, ਜਿਸ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀਗੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਹ ਪ੍ਰੋਜੈਕਟ ਲਿਆਇਆ ਗਿਆ ਸੀਗਾ। ਪਰੰਤੂ ਅੱਜ ਚਾਰ ਸਾਲ, ਸਾਢੇ ਤਿੰਨ ਚਾਰ ਸਾਲ ਬੀਤਣ ਤੋਂ ਬਾਅਦ ਅਸੀਂ ਲੋਕ ਹੀ ਆਹ ਸਵਾਲ ਪੁੱਛ ਰਹੇ ਹਾਂ ਵੀ ਉਹ ਪੈਸਾ ਲੱਗਣ ਤੋਂ ਬਾਵਜੂਦ ਬੁੱਢਾ ਨਾਲਾ ਸਾਫ਼ ਕਿਉਂ ਨਹੀਂ ਹੋਇਆ? ਤੇ ਉਸ ਦਾ ਮੁੱਖ ਰੂਪ ਦੇ ਨਾਲ ਕਾਰਨ ਕਾਂਗਰਸ ਸਰਕਾਰ ਦੀ ਉਸ ਸਮੇਂ ਦੀ ਨਲਾਇਕੀ। ਇਹਦੇ ਵਿੱਚ ਜੋ ਉਸ ਸਮੇਂ ਦੇ ਆਫੀਸਰ ਸੀਗੇ, like Punjab Water and Sewerage Board, Municipal Corporation ਔਰ ਪੋਲੂਸ਼ਨ ਬੋਰਡ, ਉਹ ਤਮਾਮ ਅਫਸਰ ਜਿਨ੍ਹਾਂ ਨੇ ਆ ਡੀਪੀਆਰ ਤਿਆਰ ਕੀਤੀ, ਪੀਐਮਆਈਡੀਸੀ ਜਾਂ ਹੋਰ ਵੀ ਜੋ ਵੀ ਇਹਦੇ ਵਿੱਚ ਕੰਸਲਟੈਂਸੀ ਕੰਪਨੀਆਂ ਨੇ ਜਿਨ੍ਹਾਂ ਨੇ ਆ ਡੀਪੀਆਰ ਤਿਆਰ ਕੀਤੀ ਤੇ ਔਰ ਜਿਨ੍ਹਾਂ ਨੇ ਉਸ ਤੋਂ ਬਾਅਦ ਇਸ ਨੂੰ ਪ੍ਰੋਜੈਕਟ ਨੂੰ ਇੰਪਲੀਮੈਂਟ ਕਰਾਇਆ, ਉਹ ਤਮਾਮ ਅਫਸਰ ਔਰ ਪੋਲੀਟੀਸ਼ੀਅਨਸ ਇਸਦੇ ਸਾਫ਼ ਤੌਰ ਤੇ ਜ਼ਿੰਮੇਵਾਰ ਹੈ, ਜਿਹੜੀ ਕਿ ਅੱਜ ਸਾਨੂੰ ਐਡੀ ਵੱਡੀ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਬਈ ਸਾਢੇ ਛੇ ਸੌ ਕਰੋੜ ਰੁਪਏ ਦੇ ਕਰੀਬ ਲੱਗਣ ਤੋਂ ਬਾਵਜੂਦ ਵੀ ਬੁੱਢਾ ਨਾਲਾ ਉੱਥੇ ਦਾ ਉੱਥੇ।
ਪਰ ਗਲਤੀ ਕੀ ਹੋਈ?
ਗਲਤੀ ਆ ਹੋਈ ਵੀ ਇਹਨਾਂ ਨੇ ਪਾਣੀ ਕਿੰਨਾ ਬੁੱਢੇ ਨਾਲੇ ਵਿੱਚ ਵਹਿ ਰਿਹਾ, ਉਹ ਦੋ ਹਜ਼ਾਰ ਵੀਹ 'ਚ ਜਦੋਂ ਡੀਪੀਆਰ ਤਿਆਰ ਕੀਤੀ ਜਾ ਰਹੀ ਸੀ, ਇਹਨਾਂ ਨੇ ਉਹ ਪਾਣੀ ਹੀ ਨਹੀਂ ਨਾਪਿਆ। ਰੀਸੈਂਟਲੀ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਆ ਮੈਂ ਆਵਾਜ਼ ਚੱਕੀ ਸੀ ਵੀ ਆਹ ਡੀਪੀਆਰ ਗਲਤ ਹੈਗੀ ਹੈ, ਆ ਸਾਢੇ ਛੇ ਸੌ ਕਰੋੜ ਰੁਪਏ ਲੁੱਟਿਆ ਜਾਣਾ, ਇਹਦਾ ਕੋਈ ਲਾਭ ਨਹੀਂ ਹੋਣਾ, ਪਰੰਤੂ ਉਸ ਸਮੇਂ ਕਿਸੇ ਨੇ ਮੇਰੀ ਨਹੀਂ ਸੁਣੀ। ਹੁਣ ਹਾਲਾਤ ਹੋ ਗਏ ਇਸ ਤਰ੍ਹਾਂ ਦੇ ਵੀ ਉਹ ਸਾਰਾ ਕੁਝ ਜਿਹੜਾ ਸੀਗਾ ਸੱਚਾਈ ਪ੍ਰਗਟ ਹੋ ਗਈ। ਫਿਰ ਸਾਡੇ ਮਾਨਯੋਗ ਐਮਐਲਏ ਸ਼੍ਰੀ ਗੁਰਪ੍ਰੀਤ ਗੋਗੀ ਜੀ ਹਲਕਾ ਵੈਸਟ ਦੇ, ਉਹ ਉੱਥੇ ਗਏ ਔਰ ਉਹਨਾਂ ਨੇ ਉੱਥੋਂ ਦੀ ਸੈਂਟਰ ਗਵਰਨਮੈਂਟ ਤੋਂ ਕੁਝ ਏਜੰਸੀਜ਼ ਹੈ ਉਹਨਾਂ ਨੂੰ ਬੁਲਾਇਆ ਪ੍ਰਾਈਵੇਟ ਤੌਰ ਦੇ ਉੱਤੇ ਔਰ ਉਹਨਾਂ ਨੇ ਪਾਣੀ ਮੋਨੀਟਰ ਕਰਾਇਆ, ਪਾਣੀ ਨੂੰ ਨਪਵਾਇਆ ਖੁਦ ਕੋਲ ਖੜ੍ਹ ਕੇ, ਤੇ ਉੱਥੇ ਜੋ ਸੱਚਾਈ ਸਾਹਮਣੇ ਆਈ ਜੈਨਪੁਰ ਦੀ ਪੁਲੀ ਤੇ, ਜੋ ਕਿ ਇਸ ਬੁੱਢੇ ਨਾਲੇ ਦਾ ਲਗਭਗ ਲਗਭਗ ਅਖੀਰਲਾ ਪੁਆਇੰਟ ਹੈਗਾ, ਉੱਥੇ ਪਾਣੀ ਆਇਆ ਪੰਦਰਾਂ ਸੌ ਐਮ ਐਲ ਡੀ, ਯਾਨੀ ਕਿ ਇੱਕ ਸੌ ਪੰਜਾਹ ਕਰੋੜ ਲੀਟਰ ਪਾਣੀ ਉੱਥੇ ਨਾਪਿਆ ਗਿਆ। ਔਰ ਇਹਨਾਂ ਨੇ ਜੋ ਐਸਟੀਪੀਜ਼ ਇੰਸਟਾਲ ਕੀਤੇ ਟੋਟਲ, ਅਗਰ ਦੋ ਸੌ ਪੱਚੀ ਐਮ ਐਲ ਡੀ ਦਾ ਜਮਾਲਪੁਰ, ਇੱਕ ਸੌ ਇਕਾਹਠ ਐਮ ਐਲ ਡੀ ਦਾ ਭੱਟੀਆਂ ਔਰ ਤਿੰਨ ਐਸਟੀਪੀਜ਼ ਇੰਸਟਾਲ ਕੀਤੇ ਬੱਲੋਂ ਕੇ, ਇੱਕ ਸੌ ਬਵੰਜਾ, ਇੱਕ ਸੌ ਪੰਜ ਔਰ ਸੱਠ ਐਮ ਐਲ ਡੀ ਦਾ ਇਹਨਾਂ ਨੇ ਬੱਲੋਂ ਕੇ ਇੰਸਟਾਲ ਕੀਤੇ। ਟੋਟਲ ਇਹਦੀ ਕੈਪੈਸਿਟੀ ਆਈ ਸੱਤ ਸੌ ਤਿੰਨ। ਸੱਤ ਸੌ ਤਿੰਨ ਡੋਮੈਸਟਿਕ ਵੇਸਟ ਨੂੰ ਟਰੀਟ ਕਰਨ ਵਾਸਤੇ ਐਸਟੀਪੀ ਪਲਾਂਟਸ ਇੰਸਟਾਲ ਕੀਤੇ ਗਏ। ਔਰ ਸਾਡੀ ਜਿਹੜੀ ਡਾਈਂਗ ਦੀ ਇੰਡਸਟਰੀ ਹੈ, ਜਿਹਦੇ ਉੱਤੇ ਕਿ ਸਭ ਤੋਂ ਜ਼ਿਆਦਾ ਦੋਸ਼ ਮੜ੍ਹਿਆ ਜਾਂਦਾ ਹੈ ਵੀ ਹਾਂ ਹਾਂ ਆਹ ਰੰਗਾਈ ਦੇ ਕਾਰਖਾਨਿਆਂ ਦੇ ਕਾਰਨ ਆਹ ਬੁੱਢਾ ਨਾਲਾ ਬਣ ਗਿਆ, ਆਹ ਬੁੱਢਾ ਦਰਿਆ ਗੰਦਾ ਹੋ ਗਿਆ, ਜਦ ਕਿ ਸੱਚਾਈ ਇਸ ਤੋਂ ਕੋਸੋਂ ਦੂਰ ਹੈ। ਅਸੀਂ ਬਹਾਦਰ ਕੇ ਟੈਕਸਟਾਈਲ ਦੇ ਨਿਟਵੇਅਰ ਐਸੋਸੀਏਸ਼ਨ ਨੇ ਆਪਣਾ ਪੰਦਰਾਂ ਐਮ ਐਲ ਡੀ ਦਾ common effluent treatment treatment plant install ਕਰ ਲਿਆ। ਤਾਜਪੁਰ ਡਾਈਂਗ ਇੰਡਸਟਰੀ ਨੇ ਪੰਜਾਹ ਐਮ ਐਲ ਡੀ ਦਾ ਇੰਸਟਾਲ ਕਰ ਲਿਆ। ਫੋਕਲ ਪੁਆਇੰਟ ਦੀ ਡਾਈਂਗ ਇੰਡਸਟਰੀ ਨੇ ਚਾਲੀ ਐਮ ਐਲ ਡੀ ਦਾ ਕਰ ਲਿਆ। ਜਿਹੜੀ ਲਾਰਜ ਇੰਡਸਟਰੀ ਹੈਗੀ ਹੈ, ਉਹਨਾਂ ਨੇ ਆਪਣੇ ਅੰਦਰ ਈਟੀਪੀ ਪਲਾਂਟਸ ਇੰਸਟਾਲ ਕੀਤੇ ਹੋਏ ਨੇ ਔਰ ਕੁਝ ਵੀਹ ਪੱਚੀ ਕਾਰਖਾਨੇ ਇੰਡਸਟਰੀ ਏਰੀਆ ਦੇ ਹੈਗੇ ਨੇ, ਉਹਨਾਂ ਨੇ ਵੀ ਆਪਣੇ ਅੰਦਰ ਈਟੀਪੀ ਪਲਾਂਟ ਇੰਸਟਾਲਸ ਕੀਤੇ ਗਏ ਹੈ। ਇਹਦੇ ਵਿੱਚ ਇੱਕ ਦੱਸਣਯੋਗ ਗੱਲ ਆ ਵੀ ਹੈਗੀ ਹੈ ਵੀ ਜਦੋਂ ਆਹ ਡੀਪੀਆਰ ਤਿਆਰ ਕੀਤੀ ਗਈ, ਤੇ ਉਸ ਦੇ ਵਿੱਚ ਇੱਕ ਬਜਟ ਰੱਖਿਆ ਗਿਆ ਵੀ ਜਿਹੜੇ ਵੀਹ ਤੋਂ ਪੱਚੀ ਇੰਡਸਟਰੀਅਲ ਏਰੀਆ ਦੇ ਜਿਹੜੇ ਡਾਈਂਗ ਯੂਨਿਟਸ ਹੈਗੇ ਆ, ਉਹਨਾਂ ਦਾ ਟਰੀਟਿਡ ਵਾਟਰ ਉੱਥੋਂ ਦੀ ਉਹਦੇ ਵਿੱਚ ਮੈਂ ਖਿਆਲ ਚੌਂਤੀ ਕਰੋੜ ਦਾ ਬਜਟ ਰੱਖਿਆ ਗਿਆ ਸੀਗਾ ਵੀ ਉਹ ਪਾਈਪਲਾਈਨ ਦੇ ਥਰੂ ਉਹ ਐਸਟੀਪੀ ਜਮਾਲਪੁਰ, ਜਿੱਥੇ ਦੋ ਸੌ ਪੱਚੀ ਐਮਐਲਡੀ ਦਾ ਐਸਟੀਪੀ ਪਲਾਂਟ ਇੰਸਟਾਲ ਹੋਣਾ ਹੈਗਾ, ਉਹ ਪਾਈਪਲਾਈਨ ਨੂੰ ਉੱਥੇ ਲੈ ਕੇ ਜਾਇਆ ਜਾਏਗਾ। ਪਰੰਤੂ ਐਸਾ ਕੁਝ ਨਹੀਂ ਹੋਇਆ। ਅੱਜ ਵੀ ਕਈ ਡਾਇਰੈਕਟ ਜਿਹੜੇ ਡਿਸਚਾਰਜ ਹੈਗੇ ਆ, ਉਹ ਬੁੱਢੇ ਨਾਲੇ ਦੇ ਵਿੱਚ ਪੈ ਰਹੇ ਹੈਗੇ ਨੇ। ਟੋਟਲ ਆ ਪ੍ਰੋਜੈਕਟ ਇੱਕ ਫੇਲਿਅਰ ਹੈਗਾ, ਇੱਕ ਕਰਪਸ਼ਨ ਕੀਤੀ ਗਈ ਹੈਗੀ, ਇੱਕ ਲੁੱਟ ਕੀਤੀ ਗਈ ਹੈਗੀ ਹੈ। ਔਰ ਜਦ ਕਿ ਟੋਟਲ ਪਾਣੀ ਅਗਰ ਪੰਦਰਾਂ ਸੌ ਐਮਐਲਡੀ ਦਾ ਉੱਥੇ ਨਾਪਿਆ ਗਿਆ ਜੈਨਪੁਰ ਦੀ ਪੁਲੀ ਤੇ, ਔਰ ਇੱਕ ਸੌ ਇਕਾਹਠ ਐਮਐਲਡੀ ਦਾ ਜਿਹੜਾ ਕਿ ਭੱਟੀਆਂ ਟਰੀਟਮੈਂਟ ਪਲਾਂਟ ਦਾ ਸਿੱਧਾ ਜਾ ਰਿਹਾ ਹੈਗਾ ਸਤਲੁਜ ਦੇ ਵਿੱਚ। ਟੋਟਲ ਹੋ ਗਿਆ ਤਕਰੀਬਨ ਸਤਾਰਾਂ ਸੌ ਐਮਐਲਡੀ ਪਾਣੀ, ਜਿਸ ਦੇ ਵਿੱਚੋਂ ਅਗਰ ਅਸੀਂ ਆਪਣੇ ਸੀਟੀਪੀਸ ਦਾ ਪਾਣੀ ਨੂੰ ਮਾਈਨਸ ਕਰ ਦਈਏ ਤੇ ਇੱਕ ਸੌ ਪੰਜ ਐਮਐਲਡੀ ਪਾਣੀ ਔਰ ਸਕੈਟਰਡ ਦਾ ਔਰ ਲਾਰਜ ਇੰਡਸਟਰੀ ਦਾ ਮਿਲਾ ਕੇ ਡੇਢ ਸੌ ਐਮਐਲਡੀ ਦਾ ਪਾਣੀ ਅਸੀਂ ਆਪਣਾ ਉਹਨੂੰ ਟਰੀਟ ਕਰ ਲਿਆ। ਔਰ ਹੁਣ ਬਚਿਆ ਕਿੰਨਾ? ਪੰਦਰਾਂ ਸੌ। ਇੰਸਟਾਲਡ ਐਸਟੀਪੀਸ ਦੀ ਕਪੈਸਿਟੀ ਕਿੰਨੀ ਹੈ? ਸੱਤ ਸੌ। ਔਰ ਪਾਣੀ ਜ਼ਿਆਦਾ ਕਿੰਨਾ ਨਿਕਲਿਆ? ਅੱਠ ਸੌ ਐਮਐਲਡੀ ਪਾਣੀ ਅੱਜ ਦੀ ਡੇਟ ਦੇ ਵਿੱਚ ਐਕਸੈਸ ਹੈ। ਤੇ ਬੁੱਢਾ ਨਾਲਾ ਸਾਫ਼ ਕਿਵੇਂ ਹੋਣਾ ਸੀਗਾ, ਜਦ ਕਿ ਡੋਮੈਸਟਿਕ ਪਾਣੀ ਦਾ ਵੋਲੀਅਮ ਹੀ ਪੰਦਰਾਂ ਸੌ ਐਮਐਲਡੀ ਹੈਗਾ ਔਰ ਉਹਦੀ ਇੰਸਟਾਲਡ ਕਪੈਸਿਟੀ ਸੱਤ ਸੌ ਲਗਾਈ ਗਈ ਹੈਗੀ ਹੈ, ਤੇ ਇਸ ਕਾਰਨ ਇਸ ਪ੍ਰੋਜੈਕਟ ਦਾ ਭੱਠਾ ਬੈਠਿਆ। ਸੋ ਆਹੀ ਮੇਨ ਕਾਰਨ ਹੈ ਵੀ ਅਫਸਰਾਂ ਦੀ ਨਲਾਇਕੀ ਔਰ ਜੋ ਕਿ ਇਹਨਾਂ ਨੇ ਪ੍ਰੋਪਰ ਇਸ ਨੂੰ ਡੀਪੀਆਰ ਨੂੰ ਤਿਆਰ ਨਹੀਂ ਕੀਤਾ, ਇਸ ਕਾਰਨ ਇਸ ਬੁੱਢੇ ਨਾਲੇ ਦਾ ਪ੍ਰੋਜੈਕਟ ਆ ਬੁੱਢਾ ਨਾਲਾ ਬੁੱਢੇ ਦਾ ਬੁੱਢਾ ਰਹਿ ਗਿਆ।
ਇਹ ਤਾਂ ਸਿੱਧਾ ਸਿੱਧਾ ਇੱਕ ਤਰ੍ਹਾਂ ਤੋਂ ਬ੍ਰੇਨ ਵਾਸ਼ ਵਾਲੀ ਚੀਜ਼ ਸੀਗੀ, ਜਿਵੇਂ ਤੁਸੀਂ ਦੱਸਿਆ ਕਿ ਇੰਨੇ ਐਮਐਲਡੀ ਦਾ ਸੀਗਾ, ਪਰ ਇੰਨੇ ਐਮਐਲਡੀ ਦਾ ਪਲਾਂਟ ਜਿਹੜਾ ਇੰਸਟਾਲ ਕੀਤਾ ਗਿਆ ਤੇ ਜੋ ਵਿੱਚ ਬਚਿਆ ਉਹ ਤਾਂ ਸਿੱਧਾ ਸਿੱਧਾ ਬ੍ਰੇਨ ਵਾਸ਼ ਸੀਗਾ, ਜੋ ਆਮ ਜਨਤਾ ਦੀ ਨਜ਼ਰਾਂ ਦੇ ਵਿੱਚ ਧੂਲ ਝੋਕੀ ਗਈ ਹੈ। ਤਾਂ ਫਿਰ
ਬਿਲਕੁਲ ਜੀ, ਮੈਂ ਤਾਂ ਸਟਾਰਟਿੰਗ ਹੀ ਇੱਥੋਂ ਕੀਤੀ ਹੈ ਬਈ ਇਹ ਪਬਲਿਕ ਮਨੀ ਦੀ ਸਾਢੇ ਛੇ ਸੌ ਕਰੋੜ ਦੀ ਲੁੱਟ ਹੋਈ ਹੈਗੀ ਹੈ ਔਰ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ ਹੈਗਾ।
ਫਿਰ ਹੁਣ ਇਸ ਦੇ ਉੱਤੇ ਜੋ ਹੁਣ ਸਾਡੇ ਪ੍ਰੈਜ਼ੈਂਟ ਸੀਐਮ ਹੈ, ਉਹਨਾਂ ਨੇ ਇਹ ਕਿਹਾ ਕਿ ਨੇਬੂਲਾ ਨਾਮ ਦੀ ਇੱਕ ਆਰਗੇਨਾਈਜੇਸ਼ਨ ਆ ਰਹੀ ਹੈ ਜੋ ਕਿ ਇਸ ਨੂੰ ਟਰੀਟ ਕਰੇਗੀ, ਪਰ ਇਸ ਦੇ ਉੱਤੇ ਵੀ ਕਾਫੀ ਵਿਵਾਦ ਖੜਾ ਹੋ ਰਿਹਾ ਹੈ।
ਦੇਖੋ ਜੀ, ਮੈਂ ਤਾਂ ਆ ਅੰਧੇਰੀ ਨਗਰੀ ਚੌਪਟ ਰਾਜਾ, ਆ ਜਿਹੜੀ ਸਰਕਾਰ ਹੈ ਝਾੜੂ ਦੀ, ਆਮ ਆਦਮੀ ਪਾਰਟੀ ਦੀ, ਤੁਸੀਂ ਦਿੱਲੀ ਵਿੱਚ ਇਹਨਾਂ ਦਾ ਹਾਲ ਦੇਖ ਲਿਆ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਹੁਣੀ ਜੇਲ੍ਹ ਚੋਂ ਛੁੱਟੇ, ਜ਼ਮਾਨਤ ਹੋਈ, ਚੀਫ ਮਿਨਿਸਟਰੀ ਦੀ ਸੀਟ ਤੋਂ ਉਹਨਾਂ ਨੂੰ ਕਰਪਸ਼ਨ ਦੇ ਕੇਸਿਸ ਦੇ ਤਹਿਤ ਚੱਲਦੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਉਹਨਾਂ ਦੀ ਜਗ੍ਹਾ ਤੇ ਹੁਣ ਕੋਈ ਹੋਰ ਚੀਫ ਮਿਨਿਸਟਰ ਬਣ ਗਿਆ। ਇੱਥੇ ਦੇ ਚੀਫ ਮਿਨਿਸਟਰ ਸਾਹਿਬ ਵੀ ਉਹਨਾਂ ਦੀ ਇੱਕ ਤਰ੍ਹਾਂ ਦੀ ਕਠਪੁਤਲੀ ਦੀ ਤਰ੍ਹਾਂ ਕੰਮ ਕਰ ਰਹੇ ਹੈਗੇ ਨੇ। ਹੁਣ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਵੀਹ 'ਚ ਖਿਲਾੜੀ ਇਨਫਰਾਸਟ੍ਰਕਚਰ ਕੰਪਨੀ ਨੂੰ ਲਿਆਏ, ਹੁਣ ਸਾਡੇ ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਇੱਕ ਕਿਹੜੀ ਕੰਪਨੀ ਦਾ ਨਾਲ ਨਾਂ ਲਿਆ ਤੁਸੀਂ?
ਨੇਬੂਲਾ, ਨੇਬੂਲਾ।
ਇੱਕ ਨਬੂਲਾ ਕੰਪਨੀ ਨੂੰ ਲਿਆਏ। ਉਹਨਾਂ ਨਬੂਲਾ ਕੀ ਗੁਲ ਖਿਲਾਏਗੀ?
ਉਹ ਖਿਲਾੜੀ ਤਾਂ ਆਪਣਾ ਖੇਲ ਕਰ ਗਿਆ, ਹੁਣ ਨਿੰਬੂਲਾ ਆ ਹੁਣ ਕੀ ਖੇਲ ਕਰੂਗੀ, ਆ ਤਾਂ ਹੁਣ ਆਉਣ ਵਾਲਾ ਵਕਤ ਹੀ ਦੱਸੂਗਾ ਜੀ। ਜੋ ਮੈਨੂੰ ਵੀ ਸੁਣਨ ਚ ਆਇਆ ਹੈਗਾ ਵੀ ਇਹ ਸਾਢੇ ਅੱਠ ਸੌ ਕਰੋੜ ਰੁਪਈਆ ਹੋਰ ਇੱਕ ਬਜਟ ਬਣਾਉਣ ਜਾ ਰਹੇ ਹੈ, ਇੱਕ ਹੋਰ ਡੀ ਪੀ ਆਰ ਬਣਾਉਣ ਜਾ ਰਹੇ ਹੈ, ਤੇ ਆ ਨਿੰਬੂਲਾ ਕੰਪਨੀ ਉਹ ਉਸ ਪੈਸੇ ਦੇ ਨਾਲ ਆ ਬੁੱਢੇ ਨਾਲੇ ਨੂੰ ਸਾਫ਼ ਕਰੇਗੀ। ਮੈਂ ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਕਰਦਾ, ਮੈਂ ਸਾਢੇ ਤਿੰਨ ਚਾਰ ਸਾਲ ਦਾ ਲੋਕਾਂ ਨੂੰ ਅਵੇਅਰ ਕਰ ਰਿਹਾ ਵੀ ਆਹ ਗਲਤ ਕੰਮ ਹੋ ਰਿਹਾ, ਆਹ ਗਲਤ ਕੰਮ ਹੋ ਰਿਹਾ। ਜੇ ਭਗਵੰਤ ਮਾਨ ਸਾਹਿਬ ਵਾਕਈ ਹੀ ਕਹਿੰਦੇ ਵੀ ਜ਼ੀਰੋ ਕਰਪਸ਼ਨ ਤੇ ਜ਼ੀਰੋ ਟੋਲਰੈਂਸ ਵਾਲੀ ਆ ਸਰਕਾਰ ਹੈਗੀ ਹੈ, ਤੇ ਉਹ ਸਾਡੇ ਵਰਗੇ ਬੰਦਿਆਂ ਨੂੰ ਕਮੇਟੀ ਦੇ ਵਿੱਚ ਲੈਣ, ਅਸੀਂ ਉਹ ਨਿੰਬੂਲਾ ਕੰਪਨੀ ਦੀ ਇੰਟਰਵਿਊ ਲਈਏ ਬਈ ਉਹ ਕਿਸ ਤਰੀਕੇ ਦੇ ਨਾਲ ਆ ਬੁੱਢੇ ਨਾਲੇ ਨੂੰ ਸਾਫ਼ ਕਰੂਗੀ, ਕਿਹੜੀ ਤਕਨੀਕ ਹੈ ਉਹਦੇ ਕੋਲ, ਕਿਹੜੀ ਜਾਦੂ ਦੀ ਛੜੀ ਹੈਗੀ ਹੈ, ਉਸ ਕੰਪਨੀ ਨੇ ਕੀ ਪਹਿਲੇ ਇਸ ਤਰ੍ਹਾਂ ਦਾ ਕੋਈ ਨਾਲਾ ਸਾਫ਼ ਕੀਤਾ ਹੈ, ਉਸਦੀ ਪ੍ਰੀਵੀਅਸ ਉਹਦੀ ਹਿਸਟਰੀ ਉਹਦੀ ਕੀ ਹੈ, ਉਹਦੀ ਕੋਈ ਸਕਸੈਸ ਸਟੋਰੀ ਹੈਗੀ ਹੈ। ਵੀ ਐਵੇਂ ਆਪਾਂ ਕਹਿ ਤਾ ਜੀ ਸੀਐਮ ਸਾਹਿਬ ਇੱਕ ਨਿੰਬੂਲਾ ਕੰਪਨੀ ਨੂੰ ਲਿਆਏ ਤੇ ਹੋਰ ਭੱਠਾ ਬਹਿ ਜਾਊਗਾ, ਜੋ ਭੱਠਾ ਪਹਿਲੇ ਦੋ ਢਾਈ ਸਾਲ ਸਰਕਾਰ ਨੂੰ ਹੋ ਰਹਿ ਗਏ ਹੈਗੇ ਨੇ। ਕੱਲ੍ਹ ਨੂੰ ਜੇ ਕਿਤੇ ਆ ਆਹ ਸਰਕਾਰ ਦੁਬਾਰਾ ਤੇ ਨਹੀਂ ਜਿੱਤੀ, ਜਦੋਂ ਕਿ ਇਹਨਾਂ ਦੇ ਜਿੱਤਣ ਦੇ ਹੁਣ ਦੁਬਾਰਾ ਤੇ ਸਰਕਾਰ ਬਣਨ ਦੇ ਇਹਨਾਂ ਦੇ ਕੋਈ ਅਸਾਰ ਨਹੀਂ ਹੈਗੇ, ਤੇ ਕੱਲ੍ਹ ਨੂੰ ਭਗਵੰਤ ਮਾਨ ਸਾਹਿਬ ਨੇ ਚਲੇ ਜਾਣਾ ਹੈਗਾ, ਸਰਕਾਰ ਕੱਲ੍ਹ ਨੂੰ ਕੋਈ ਹੋਰ ਆ ਜਾਊਗੀ ਹੈ, ਫਿਰ ਕੋਈ ਮੰਨ ਲਓ ਵੀ ਕੋਈ ਹੋਰ ਸਰਕਾਰ ਆ ਗਈ, ਭਗਵੰਤ ਮਾਨ ਸਾਹਿਬ ਚਲੇ ਗਏ, ਸਾਢੇ ਅੱਠ ਸੌ ਕਰੋੜ ਰੁਪਏ ਫਿਰ ਫੂਕਿਆ ਗਿਆ, ਫਿਰ ਢਾਈ ਸਾਲਾਂ ਬਾਅਦ ਇੱਕ ਨਵੀਂ ਸਰਕਾਰ ਆ ਜਾਊਗੀ, ਫਿਰ ਉਹ ਵੀ ਲਿਆਊਗੀ ਹਜ਼ਾਰ ਕਰੋੜ ਦਾ ਪ੍ਰੋਜੈਕਟ। ਆਹ ਨਿੰਬੂਲਾ ਫੜ ਕੇ ਲੈ ਕੇ ਆਏ ਨੇ, ਉਹ ਕੋਈ ਹੋਰ ਕਿਸ ਨੂੰ ਫੜ ਲਿਆਊਗੇ। ਤੇ ਆਹ ਪਿਛਲੇ ਵੀਹ ਸਾਲਾਂ ਤੋਂ ਲੁਧਿਆਣੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਇਸੇ ਤਰ੍ਹਾਂ ਧੋਖਾ ਹੁੰਦਾ ਆ ਰਿਹਾ। ਔਰ ਸਾਡੀ, ਮੈਂ ਵੀ ਇਸ ਗੱਲੋਂ ਵੀ ਮੈਂ ਹੈਰਾਨ ਹੈ ਵੀ ਸਾਡੀ ਪਬਲਿਕ ਵੀ ਸੁੱਤੀ ਪਈ ਹੈ, ਸਾਡੇ ਲੁਧਿਆਣਾ ਦੇ ਲੋਕ ਵੀ ਸੁੱਤੇ ਪਏ ਨੇ, ਜਿਹੜੇ ਕਿ ਇਸ ਬਈ ਉਹਨਾਂ ਦਾ ਸਰੇਆਮ ਉਹਨਾਂ ਦੇ ਪੈਸੇ ਨਾਲ ਲੁੱਟ ਹੋ ਰਹੀ ਹੈ ਔਰ ਕੋਈ ਬੋਲਦਾ ਹੀ ਨਹੀਂ। ਦੇਖੋ ਮਜ਼ੇ ਦੀ ਗੱਲ ਹੈ, ਕੋਈ ਬੋਲਦਾ ਹੀ ਨਹੀਂ, ਸਭ ਸਵੇਰੇ ਸਵੇਰੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਤੁਰ ਜਾਂਦੇ ਹੈਗੇ ਆ, ਸਭ ਦੀਆਂ ਲਾਈਫ ਦੇ ਵਿੱਚ ਆਪਣੀ ਆਪਣੀ ਪ੍ਰੋਬਲਮ ਚੱਲ ਰਹੀਆਂ। ਬੁੱਢਾ ਨਾਲਾ ਵਿਚਾਰਾ ਰੋਈ ਜਾਂਦਾ, ਬੁੱਢਾ ਨਾਲਾ ਉੱਥੇ ਦਾ ਉੱਥੇ। ਤੇ ਹੁਣ ਕਹਿੰਦੇ ਵੀ ਕਮਲਿਆਂ ਦਾ ਵਿਹੜਾ ਤੇ ਸਮਝਾਵੇ ਕਿਹੜਾ।
ਇਹ ਕਦੀ ਟਰੀਟ ਨਹੀਂ ਹੋਊਗਾ ਫਿਰ?
ਟਰੀਟ ਹੋ ਸਕਦਾ ਹੈ, ਆਹ ਟਰੀਟ ਹੋਣ ਵਾਸਤੇ ਆਹ ਖੱਬੇ ਹੱਥ ਦਾ ਕੰਮ ਹੈ। ਅਸੀਂ ਜੋ ਸਟੱਡੀ ਕੀਤੀ ਹੈ ਲੁਧਿਆਣਾ ਦੇ ਇੰਡਸਟਰੀਸਟ ਨੇ ਔਰ ਜਿਹੜੇ ਇੱਥੇ ਦੇ ਜਿਹੜੇ ਕਿ ਸੀਰੀਅਸ ਆਪਣਾ ਵਸਨੀਕ ਹੈਗੇ ਨੇ, ਅਸੀਂ ਇਹਦੀ ਪੂਰੀ ਸਟੱਡੀ ਕਰਕੇ ਇਹਦਾ ਹੱਲ ਵੀ ਹੈ। ਹੁਣ ਜੇ ਸਾਨੂੰ ਕੋਈ ਪੁੱਛੇਗਾ ਹੀ ਨਹੀਂ, ਠੀਕ ਹੈ ਨਾ ਜੀ। ਹੁਣ ਜੇ ਤੁਸੀਂ ਡਾਕਟਰ ਕੋਲ ਅਗਰ ਆਪਣੇ ਪੇਟ 'ਚ ਕੋਈ ਦਰਦ ਹੈ ਤੇ ਜਾਂ ਅਗਰ ਆਪਾਂ ਨੂੰ ਕੋਈ ਤਕਲੀਫ ਹੈ, ਜੇ ਆਪਾਂ ਜਾਵਾਂਗੇ ਨਾ ਕਿਸੇ ਡਾਕਟਰ ਦੇ ਕੋਲ, ਹੁਣ ਜੇ ਡਾਕਟਰ ਕੋਲ ਜਾਵਾਂਗੇ ਨਹੀਂ ਤੇ ਆਪਣਾ ਹੱਲ ਕਿਵੇਂ ਹੋਊਗਾ? ਹੁਣ ਅਸੀਂ ਤਾਂ ਹੱਲ ਕੱਢੀ ਬੈਠੇ ਹਾਂ ਇਹਦਾ। ਹੁਣ ਜੇ ਸਾਨੂੰ ਕੋਈ ਪੁੱਛੂਗਾ ਹੀ ਨਹੀਂ। ਅਸੀਂ ਤਾਂ ਦੋ ਸਾਲ ਪਹਿਲੇ ਵੀ ਸੀਐਮ ਸਾਹਿਬ ਆਏ ਸੀਗੇ, ਅਸੀਂ ਉੱਥੇ ਵੀ ਚਿੱਲਾਏ ਵੀ ਭਾਈ ਸਾਹਿਬ ਆ ਇਹਦਾ ਕੁਝ ਕਰੋ ਹੱਲ, ਤੇ ਕਹਿੰਦੇ ਤੁਹਾਨੂੰ ਬੁਲਾਵਾਂਗੇ, ਕਦੀ ਬੁਲਾਇਆ ਹੀ ਨਹੀਂ, ਕਦੀ ਸੀਐਮ ਸਾਹਿਬ ਕੋਈ ਟਾਈਮ ਹੀ ਨਹੀਂ ਦਿੰਦੇ। ਇੱਥੇ ਤੁਸੀਂ ਆਹ ਦੇਖੋ, ਇਸ ਤੋਂ ਵੱਧ ਬੇਸ਼ਰਮੀ ਤੇ ਹੈਰਾਨੀ ਕੀ ਹੋਊਗੀ ਬਈ ਸਰਕਾਰ ਦੇ ਚੁਣੇ ਹੋਏ ਐਮਐਲਏ ਸ਼੍ਰੀ ਗੁਰਪ੍ਰੀਤ ਗੋਗੀ ਜੀ, ਉਹ ਸੀਐਮ ਸਾਹਿਬ ਦਾ ਜਿਸ ਨੇਮ ਉਹਦੇ ਪੱਥਰ ਦੇ ਉੱਤੇ ਜਿੱਥੇ ਉਹਨਾਂ ਦਾ ਨਾਂ ਲਿਖਿਆ ਔਰ ਐਮਐਲਏ ਸਾਹਿਬ ਦਾ ਖੁਦ ਦਾ ਨਾਂ ਲਿਖਿਆ, ਉਹਨਾਂ ਨੇ ਉਹ ਉਹ ਲੈ ਕੇ ਕੁਲਹਾੜਾ ਲੈ ਕੇ ਉਹ ਤੋੜ ਦਿੱਤੀ। ਮੌਜੂਦਾ ਐਮਐਲਏ ਗੋਗੀ ਜੀ ਉੱਥੇ ਗੰਦੇ ਨਾਲੇ ਵਿੱਚ ਕਿਸ਼ਤੀ ਦੇ ਵਿੱਚ ਉਤਰ ਗਏ, ਉਹ ਪਾਣੀ ਨੂੰ ਨਪਵਾ ਕੇ ਉਹਨਾਂ ਨੇ ਰਿਪੋਰਟਾਂ ਸਰਕਾਰ ਨੂੰ ਦੇ ਦਿੱਤੀਆਂ। ਉਹ ਲੋਕਲ ਬੋਡੀ ਕਮੇਟੀ, ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਨੇ ਸਰਕਾਰ ਨੂੰ ਕਿਹਾ, ਇੱਕ ਚੁਣੇ ਹੋਏ ਨੁਮਾਇੰਦੇ ਨੇ ਸਰਕਾਰ ਨੂੰ ਕਿਹਾ ਵੀ ਭਾਈ ਸਾਹਿਬ, ਇਹਦੀ ਵਿਜੀਲੈਂਸ ਇਨਕੁਆਇਰੀ ਕਰਾਓ, ਇਹਦੀ ਸੀਬੀਆਈ ਇਨਕੁਆਇਰੀ ਕਰਵਾਓ, ਇਸ ਦੀ ਜੁਡੀਸ਼ੀਅਲ ਇਨਕੁਆਇਰੀ ਕਰਾਓ। ਜਦ ਉਹਨਾਂ ਦੀ ਸੁਣਵਾਈ ਕੋਈ ਨਹੀਂ ਹੋਣੀ ਭਾਈ ਸਾਹਿਬ, ਤੇ ਤੁਹਾਡਾ ਵੀ ਆ ਮੇਰੀ ਆ ਇੰਟਰਵਿਊ ਲੈਣ ਦਾ, ਮੈਂ ਤਾਂ ਇੰਨੀਆਂ ਇੰਟਰਵਿਊ ਦੇ ਚੁੱਕਾ, ਕੋਈ ਲਾਭ ਨਹੀਂ ਹੈਗਾ, ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਅੰਧੇਰੀ ਨਗਰੀ ਚੌਪਟ ਰਾਜਾ, ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ। ਆਹ ਸਰਕਾਰ ਟੋਟਲ ਡੰਪ ਹੈਗੀ ਹੈ। ਔਰ ਮੈਂ ਕਹਿੰਦਾ ਜੀ, ਮੇਰੇ ਇਸ ਲੁਧਿਆਣੇ ਸ਼ਹਿਰ ਦੇ ਜਿਹੜੇ ਬਾਕੀ ਐਮਐਲਏ ਸਾਹਿਬਾਨ ਹੈਗੇ ਹੈ, ਕਿ ਉਹਨਾਂ ਦੀ ਕਨਸਟੀਟੂਐਂਸੀ ਵਿੱਚੋਂ ਦੀ ਆਹ ਨਾਲਾ ਨਹੀਂ ਨਿਕਲਦਾ? ਚਾਹੇ ਭੋਲਾ ਜੀ ਨੇ ਤੇ ਚਾਹੇ ਪੱਪੀ ਜੀ ਨੇ ਤੇ ਚਾਹੇ ਬੱਗਾ ਜੀ ਨੇ, ਆਹ ਕਿਉਂ ਸੁੱਤੇ ਹੋਏ ਨੇ? ਇੱਕ ਐਮਐਲਏ ਬੋਲ ਰਿਹਾ ਤੇ ਆਹ ਤਿੰਨੋਂ ਐਮਐਲਏ ਆ ਕਿਉਂ ਸੁੱਤੇ ਪਏ ਨੇ? ਬੁੱਢਾ ਨਾਲਾ ਕਮੇਟੀ ਦੇ ਚੇਅਰਮੈਨ ਭੋਲਾ ਜੀ ਨੇ, ਉਹਨਾਂ ਨੇ ਕਦੇ ਨਹੀਂ ਬੁਲਾਇਆ, ਪੱਪੀ ਜੀ ਨੇ ਕਦੇ ਨਹੀਂ ਪੁੱਛਿਆ ਵੀ ਭਾਈ ਸਾਰੇ ਇਕੱਠੇ ਹੋ, ਜਿਹੜੇ ਆਹ ਪਬਲਿਕ ਦੇ ਨੁਮਾਇੰਦਿਆਂ ਨੂੰ ਬੁਲਾਓ, ਐਨਜੀਓਜ਼ ਨੂੰ ਬੁਲਾਓ, ਪੁੱਛੋ। ਕਿਸੇ ਨੂੰ ਕੋਈ ਪਰਵਾਹ ਨਹੀਂ, ਸਭ ਆਪਣੀ ਆਪਣੀ ਮੂੰਗੀ ਦੀ ਦਾਲ ਨੂੰ ਧਰ ਰਹੇ ਹੈ ਤੇ ਕੋਈ ਕਿਸੇ ਨੂੰ ਸ਼ਹਿਰ ਦੇ ਨਾਲ ਪਿਆਰ ਨਹੀਂ। ਤੇ ਮੈਂ ਤਾਂ ਬਹੁਤ ਮਾਯੂਸ ਹੈਗਾ ਜੀ, ਮੈਂ ਚਾਰ ਸਾਲ ਤੋਂ ਇਕੱਲਾ ਲੱਗਿਆ ਹੋਇਆ, ਪਰੰਤੂ ਮੈਂ ਕਮਿਟਡ ਹਾਂ, ਮੈਂ ਮਰਦੇ ਦਮ ਤੱਕਨ ਲੱਗਿਆ ਰਹੂੰਗਾ ਜਦ ਤੱਕ ਇਸ ਮੇਰੇ ਸ਼ਹਿਰ ਦਾ ਆਹ ਜਿਹੜਾ ਗੰਦ ਹੈਗਾ, ਆਹ ਕਲੰਕ ਹੈਗਾ, ਆਹ ਨਹੀਂ ਮਿਟਦਾ।
ਪਰ ਇਹ ਅੱਜ ਤੱਕ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਇਹਦੀ ਲੰਬਾਈ ਕਿੰਨੀ ਹੈ। ਕੋਈ ਕਹਿੰਦਾ ਚੌਦਾਂ ਕਿਲੋਮੀਟਰ ਹੈ, ਕੋਈ ਸੋਲਾਂ ਕਹਿੰਦਾ। ਅਸਲ ਦੇ ਵਿੱਚ ਇਹ ਕਿੰਨਾ ਲੰਬਾ ਹੈ?
ਐਕਚੁਅਲੀ ਇਸ ਦੀ ਤਾਜਪੁਰ ਜੇਲ੍ਹ ਤੋਂ ਲੈ ਕੇ ਜਿੱਥੇ ਪਿੰਡ ਵਲੀਪੁਰ, ਜਿੱਥੇ ਜਾ ਕੇ ਆ ਬੁੱਢਾ ਨਾਲਾ ਮਰਜ ਹੁੰਦਾ ਸਤਲੁਜ 'ਚ, ਇਹਦੀ ਲੰਬਾਈ ਹੈਗੀ ਹੈ ਅਠਾਈ ਕਿਲੋਮੀਟਰ ਦੇ ਕਰੀਬ, ਜਿਹਦੇ ਵਿੱਚ ਮਿਊਨਿਸਪਲ ਹੱਦ ਦੇ ਵਿੱਚ, ਮਿਊਨਿਸਪਲ ਲਿਮਟ ਦੇ ਵਿੱਚ ਚੌਦਾਂ ਕੁ ਕਿਲੋਮੀਟਰ ਮਿਊਨਿਸਪਲ ਲਿਮਟ ਦੇ ਵਿੱਚ ਆਉਂਦਾ ਹੈਗਾ ਤੇ ਚੌਦਾਂ ਕਿਲੋਮੀਟਰ ਲਿਮਟ ਤੋਂ ਬਾਹਰ ਹੈ।
ਤੇ ਜਿਹੜਾ ਚੌਦਾਂ ਕਿਲੋਮੀਟਰ ਮਿਊਨਿਸਪਲ ਲਿਮਿਟ ਤੋਂ ਬਾਹਰ ਹੈ, ਉਹਦੀ ਟਰੀਟਮੈਂਟ ਦਾ ਕੀ?
ਉਹ ਸਰ, ਆ ਜਿਹੜਾ ਚੌਦਾਂ ਕਿਲੋਮੀਟਰ ਮਿਊਨਿਸਪਲ ਲਿਮਟ ਦੇ ਅੰਦਰ ਹੈ, ਹਾਲੇ ਤਾਂ ਉਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਤੇ ਤੁਸੀਂ ਬਾਹਰਲੇ ਦੀ ਗੱਲ ਕਰਦੇ ਹੋ। This is the problem. ਹੱਲ ਹੈ, ਆ ਪੂਰੀ ਅਠਾਈ ਕਿਲੋਮੀਟਰ ਦੀ ਸਟ੍ਰੈਚ ਦਾ ਹੱਲ ਹੈ, ਪਰੰਤੂ ਅਗਰ ਕੋਈ ਸਾਨੂੰ ਪੁੱਛੂਗਾ ਤੇ ਤਦੀ ਹੱਲ ਦੱਸਾਂਗੇ, ਤੇ ਜੇ ਅਗਰ ਕੋਈ ਸਰਕਾਰ ਕੋਈ ਸਾਨੂੰ ਕੋਈ ਮੀਟਿੰਗ 'ਚ ਬੁਲਾਊਗੀ ਤੇ ਹੱਲ ਵੀ ਦੱਸ ਦਾਂਗੇ, ਔਰ ਹੱਲ ਵੀ ਬਿਨਾਂ ਇਹਨਾਂ ਦੀ ਸਰਕਾਰ ਦੇ ਇੱਕ ਰੁਪਈਆ ਲੱਗੇ ਬਿਨਾਂ ਹੱਲ ਦੱਸ ਦਾਂਗੇ, ਔਰ ਹੱਲ ਕਰ ਵੀ ਦੇਵਾਂਗੇ ਗਰੰਟੀ ਦੇ ਨਾਲ। ਆਹ ਸਰਕਾਰਾਂ ਦਾ ਆ ਰਹੀਆਂ ਜਾ ਰਹੀਆਂ, ਇਹਨਾਂ ਨੇ ਤਾਂ ਭੱਜ ਜਾਣਾ। ਅੱਜ ਕੈਪਟਨ ਸਾਹਿਬ ਮੁੱਖ ਮੰਤਰੀ ਸੀਗੇ, ਉਹ ਜੰਪ ਕੀਤੇ ਬੀਜੇਪੀ ਦੇ ਵਿੱਚ ਦੌੜ ਗਏ, ਠੀਕ ਹੈ ਨਾ ਜੀ। ਐਮਪੀ ਬਿੱਟੂ ਜੀ ਇਸ ਸਮਾਰਟ ਸਿਟੀ ਦਾ ਜਿੰਨਾ ਫੰਡ ਆਂਦਾ ਸੀਗਾ, ਕਿਉਂਕਿ ਇਸ ਬੁੱਢੇ ਨਾਲੇ ਵਿੱਚ ਸੈਂਟਰ ਗਵਰਨਮੈਂਟ ਨੇ ਵੀ ਪੈਸੇ ਭੇਜੇ ਅੰਡਰ ਸਮਾਰਟ ਸਿਟੀ, ਜਲ ਮੰਤਰਾਲੇ ਤੋਂ ਆ ਸਾਢੇ ਛੇ ਸੌ ਕਰੋੜ ਦੇ ਵਿੱਚੋਂ ਦੀ ਤਕਰੀਬਨ ਚਾਰ ਸੌ ਕਰੋੜ ਰੁਪਏ ਜਲ ਮੰਤਰਾਲੇ ਤੋਂ ਆਇਆ, ਔਰ ਬਿੱਟੂ ਜੀ ਉਸਦੇ ਕਸਟੋਡੀਅਨ ਸੀਗੇ, ਕਿਉਂਕਿ ਉਹ ਸਮਾ ਆਪਣਾ ਸਮਾਰਟ ਸਿਟੀ ਦੇ ਫੰਡਸ ਦੇ ਉਹ ਉਸ ਕਮੇਟੀ ਦੇ ਚੇਅਰਮੈਨ ਸੀਗੇ। ਬਿੱਟੂ ਜੀ ਜੰਪ ਮਾਰੇ, ਉਹ ਵੀ ਬੀਜੇਪੀ ਵਿੱਚ ਚਲੇ ਗਏ।
ਠੀਕ ਹੈ ਨਾ ਜੀ? ਕੱਲ੍ਹ ਨੂੰ ਹੁਣ ਕੀ ਹੋਣਾ ਕੀ ਨਹੀਂ ਹੋਣਾ ਤਾਂ ਰ- ਰੱਬ ਜਾਣਦਾ ਹੈ।
ਨਹੀਂ, ਪਰ ਇਹ ਇੱਕ ਤਰ੍ਹਾਂ ਤੋਂ ਮਿਥ ਹੈ ਕਿ ਇੰਡਸਟਰੀਅਲ ਵੇਸਟ ਦੇ ਕਾਰਨ ਇਹ ਸਭ ਜੋ ਜੋ ਇੰਡਸਟਰੀਜ਼ ਆ ਅਸਲੀ ਦੇ ਕਲਪਰੇਟ ਹੈ ਬੁੱਢੇ ਨਾਲੇ ਦੀ। ਇਹ ਮਿਥ ਸੀਗਾ ਨਾ, ਮਤਲਬ ਗਵਰਨਮੈਂਟ ਅਸਲ ਅਸਲ ਚ ਕਲਪਰੇਟ ਹੈ।
ਮਿਥ ਨਹੀਂ ਜੀ, ਆਹ ਐਕਚੁਅਲੀ ਕੀ ਹੈ ਭਾਈ ਸਾਹਿਬ, ਆਹ ਬੁੱਢਾ ਨਾਲਾ ਇੱਕ ਅਫਸਰਾਂ ਜਿਹੜੇ ਜਿਹੜੇ ਆ ਕਾਰਪੋਰੇਸ਼ਨ ਦੇ ਅਫਸਰ ਹੈ, ਵਾਟਰ ਐਂਡ ਸੀਵਰੇਜ ਬੋਰਡ ਦੇ ਅਫਸਰ ਹੈ, ਪੋਲੂਸ਼ਨ ਬੋਰਡ ਦੇ ਅਫਸਰ ਆ, ਉਹਨਾਂ ਵਾਸਤੇ ਨਾ ਇੱਕ ਕਾਰਖਾਨਾ ਹੈ, ਇੱਕ ਫੈਕਟਰੀ ਹੈ।
ਹੂੰ
ਇਹਨਾਂ ਦੇ ਕਰੋੜਾਂ ਰੁਪਈਏ ਇਹਨੂੰ ਹਰ ਸਾਲ ਸਾਫ਼ ਕਰਨ ਦੀ ਏਵਜ ਦੇ ਵਿੱਚ ਇਹਨਾਂ ਦੀ ਅਫਸਰਾਂ ਦੀ ਜੇਬਾਂ ਵਿੱਚ ਜਾਂਦੇ ਆ, ਪੋਲੀਟੀਕਲ ਲੋਕਾਂ ਦੀ ਜੇਬਾਂ ਦੇ ਵਿੱਚ ਜਾਂਦੇ ਆ।
ਨਹੀਂ, ਮਤਲਬ ਇਹਦੇ ਵਿੱਚ ਇੰਡਸਟਰੀ ਦੀ ਕੋਈ ਵੀ ਅ, ਗਲਤੀ ਨਹੀਂ ਹੈ।
ਇੰਡਸਟਰੀ ਨੇ ਤਾਂ ਆਪਣੇ ਸੀਟੀਬੀ ਪਲਾਂਟਸ ਲਗਾ ਕੇ ਚਾਲੂ ਕਰਕੇ ਦਿਖਾ ਤੇ, ਪਰੰਤੂ ਅਗਰ ਫਿਰ ਵੀ ਕੋਈ ਰੰਗਾਈ ਦਾ ਕਾਰਖਾਨਾ, ਕੋਈ ਵਾਸ਼ਿੰਗ ਦਾ ਯੂਨਿਟ, ਕੋਈ ਪ੍ਰਿੰਟਿੰਗ ਦਾ ਯੂਨਿਟ, ਕੋਈ ਇਲੈਕਟ੍ਰੋਪਲੇਟਿੰਗ ਦਾ ਯੂਨਿਟ ਜਾਂ ਹੋਰ ਵੀ ਕੋਈ ਵੀ ਪੋਲੂਸ਼ਨ ਕ੍ਰੀਏਟ ਕਰਨ ਵਾਲੀ ਅਗਰ ਕੋਈ ਕਾਰਖਾਨੇ ਜਾਂ ਕੋਈ ਇੰਡਸਟਰੀ ਅਗਰ ਉਹ ਵਿਦਆਊਟ ਟਰੀਟਮੈਂਟ ਪਾਣੀ ਉਹ ਆਪਣਾ ਸੀਵਰੇਜ ਦੇ ਰਾਹੀਂ ਇਸ ਬੁੱਢੇ ਨਾਲੇ 'ਚ ਪਾਉਂਦੀ ਹੈ, ਤੇ ਅਸੀਂ ਉਹਦੇ ਬਿਲਕੁਲ ਖਿਲਾਫ ਹੈ। ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਬਈ ਬੁੱਢੇ ਨਾਲੇ ਦਾ ਆਹ ਕੋਈ ਵੀ ਉਹਦੇ ਵਿੱਚ ਗੰਦਾ ਪਾਣੀ ਪਾਵੇ। ਅਗਰ ਆਹ ਪੋਲੂਸ਼ਨ ਬੋਰਡ ਦਾ ਕੰਮ ਹੈ ਉਹ ਲੋਕਾਂ ਨੂੰ ਫੜਨਾ। ਅਸੀਂ ਆਪਣੀ ਜਿਹੜੀ ਇੰਡਸਟਰੀ ਨੇ ਮੈਕਸਿਮਮ ਅਸੀਂ ਆਪਣੇ ਸੀਟੀਬੀ ਪਲਾਂਟਸ ਦੇ ਰਾਹੀਂ ਪਾਣੀ ਨੂੰ ਟਰੀਟ ਕਰ ਦਿੱਤਾ। ਔਰ ਤੁਹਾਨੂੰ ਹੋਰ ਮਜ਼ੇ ਦੀ ਗੱਲ ਦੱਸਾਂ, ਜਦੋਂ ਇਸ ਡੋਮੈਸਟਿਕ ਵੇਸਟ ਜਦੋਂ ਅਬ ਇਸ ਬੁੱਢੇ ਨਾਲੇ ਵਿੱਚ ਜਾਂਦੀ ਹੈ ਤੇ ਸਾਡਾ ਜਿਹੜਾ ਇੱਕ ਸੌ ਪੰਜਾਹ ਐਮ ਐਲ ਡੀ ਟਰੀਟਡ ਵਾਟਰ ਜਦੋਂ ਇਹਦੇ ਵਿੱਚ ਅਸੀਂ ਪਾਉਂਦੇ ਹੈਗੇ ਆ, ਤੇ ਉਹ ਡੋਮੈਸਟਿਕ ਵੇਸਟ ਨੂੰ ਬਲਕਿ ਹੋਰ ਜ਼ਿਆਦਾ ਇਸ ਨੂੰ ਆਪਣਾ ਇਹਦੇ 'ਚ ਜਿਹੜੇ ਇਸ ਦੇ B O D, C O D ਦੇ ਔਰ ਇਹਦੇ ਜਿਹੜੇ ਪੈਰਾਮੀਟਰਸ ਨੂੰ ਡਿਕਰੀਜ਼ ਕਰ ਦਿੰਦਾ ਹੈਗਾ। So we are not the polluters, ਠੀਕ ਹੈ ਜੀ, we are the diluters। ਜਦੋਂ ਉਹਦੇ ਵਿੱਚ ਡਿਲੂਟ ਹੁੰਦਾ ਨਾ ਸਾਡਾ ਟਰੀਟਡ ਵਾਟਰ, ਤੇ ਉਹ ਪੈਰਾਮੀਟਰਸ ਨੂੰ ਹੋਰ ਜ਼ਿਆਦਾ ਘਟਾ ਦਿੰਦਾ ਹੈਗਾ। ਤੇ ਆਹ ਚੀਜ਼ ਦੇ ਜਿਹੜੀਆਂ ਰਿਪੋਰਟਾਂ ਵੀ ਆਈਆਂ ਹੈਗੀਆਂ, ਜੋ ਇਹਨਾਂ ਨੇ ਸੈਂਪਲਸ B O D, C O D, T D S ਵਗੈਰਾ ਦੇ ਪੈਰਾਮੀਟਰਸ ਜੋ ਇਹਨਾਂ ਦੇ ਪੋਲੂਸ਼ਨ ਬੋਰਡ ਨੇ ਜੋ ਲਏ ਹੈਗੇ ਜਾਂ ਜਾਂ ਜੋ ਕਾਰਪੋਰੇਸ਼ਨ ਨੇ ਲਏ ਹੈਗੇ ਆ, ਐਕਚੁਅਲ ਕਲਪਰੇਟਸ ਆਹ ਪੋਲੀਟੀਕਲ ਲੋਕ ਨੇ, ਜਿਨ੍ਹਾਂ ਦੀ ਕੋਈ ਮੈਲਾਫਾਈਡ ਇਹਨਾਂ ਦੀ ਵਿਲ ਹੈਗੀ ਹੈ, ਇਹਨਾਂ ਦੀ ਚੰਗੀ ਨੀਅਤ ਹੀ ਨਹੀਂ ਹੈਗੀ ਵੀ ਇਹ ਬੁੱਢਾ ਨਾਲਾ ਸਾਫ਼ ਹੋ ਜਾਏ। ਅਗਰ ਆਹ ਚੰਗੀ ਨੀਅਤ ਦੇ ਨਾਲ, ਮੈਂ ਕਹਿੰਦਾ ਜੀ, ਆਹ ਸ਼ਹਿਰ ਦੇ ਸਾਡੇ ਚਾਰ ਪੰਜ ਐਮਐਲਏ ਸਾਹਿਬਾਨ ਅਗਰ ਉਹ ਇਕੱਠੇ ਹੋ ਕੇ ਬਹਿ ਜਾਣ ਇੱਕ ਮਤ ਦੇ ਉੱਤੇ ਇਸੀ ਬੁੱਢੇ ਨਾਲ ਵੀ ਹਾਂ ਜੀ, ਅਸੀਂ ਇਹਨੂੰ ਇਹਦਾ ਹੱਲ ਕਰਨਾ ਹੈ, ਤੇ ਇਹ ਚੌਵੀ ਘੰਟੇ 'ਚ ਅਸੀਂ ਇਹਦਾ ਹੱਲ ਕੱਢ ਦਿਆਂਗੇ।
ਜਿਵੇਂ ਤੁਸੀਂ ਪਹਿਲੇ ਦੱਸਿਆ ਕਿ ਇਹ ਇੰਨਾ ਡੀਪ ਹੈ, ਪਹਿਲੇ ਦੀ ਨਪਾਈ ਨਹੀਂ ਨਾਪੀ ਗਈ ਸੀਗੀ, ਪਰ ਕੀ ਇਹ ਫਿਊਚਰ ਦੇ ਵਿੱਚ ਹੋਰ ਵੱਧ ਵੀ ਸਕਦੀ ਹੈ?
ਬਿਲਕੁਲ ਵੱਧ ਸਕਦੀ ਹੈ, ਆਬਾਦੀ ਡੇ ਬਾਈ ਡੇ ਵੱਧ ਰਹੀ ਹੈ। ਸੋ ਇਹਨਾਂ ਨੂੰ ਤਾਂ ਆਹ ਫਿਊਚਰ ਦੀ ਸੌ ਸਾਲ ਦੀ ਪਲੈਨਿੰਗ ਕਰਕੇ ਸਾਡੇ ਇਸ ਸਮੇਂ ਦੇ ਮੌਜੂਦਾ ਚਾਰੋਂ ਐਮਐਲਏ ਸਾਹਿਬਾਨ ਬੈਠਣ, ਇਹਦੀ ਆਉਣ ਵਾਲੇ ਸੌ ਸਾਲ ਦੇ ਬਾਅਦ ਇਹਦਾ ਬੁੱਢੇ ਨਾਲੇ ਦਾ ਕੀ ਹੋਊਗਾ, ਉਸ ਦੀ ਪਲੈਨਿੰਗ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦਾ ਹੱਲ ਇਸ ਦਾ ਕਰਨਾ ਚਾਹੀਦਾ। ਔਰ ਅਸੀਂ ਇਹਦਾ ਹੱਲ ਕਰੀ ਬੈਠੇ ਹਾਂ। ਹੁਣ ਜਦੋਂ ਸਾਡੇ ਕੋਲ ਕੋਈ ਸਾਨੂੰ ਬੁਲਾਇਆ ਬੁਲਾਵਾ ਆਏਗਾ, ਸਾਨੂੰ ਕੋਈ ਪੁੱਛੂਗਾ ਤੇ ਦੱਸ ਦਿਆਂਗੇ। ਅਸੀਂ ਸਾਨੂੰ ਸਰਕਾਰ ਹੈ ਨਹੀਂ, ਨਾ ਅਸੀਂ ਕੋਈ ਐਮਐਲਏ, ਨਾ ਅਸੀਂ ਕੋਈ ਗਵਰਨਮੈਂਟ ਹੈਗੇ ਆ।
ਪਰੰਤੂ ਅਸੀਂ ਆਪਣੇ ਤਜਰਬੇ ਦੇ ਨਾਲ ਵਿਦ ਗਰੰਟੀ, ਬਿਨਾਂ, ਮੈਂ ਓਪਨਲੀ ਚੈਲੰਜ ਕਰਦਾ ਹਾਂ ਵੀ ਬਿਨਾਂ ਪੰਜਾਬ ਸਰਕਾਰ ਦੀ ਜਾਂ ਬਿਨਾਂ ਸੈਂਟਰ ਗਵਰਨਮੈਂਟ ਦੇ ਇੱਕ ਰੁਪਈਆ ਲੱਗੇ ਬਿਨਾਂ ਸਾਡੇ ਕੋਲ ਇਹਦੇ ਕੋਲ ਬੁੱਢੇ ਨਾਲੇ ਦਾ ਸਾਡੇ ਕੋਲ ਹੱਲ ਹੈਗਾ। ਉਹ ਸਾਨੂੰ ਬੁਲਾਉਣਗੇ, ਅਸੀਂ ਦੱਸ ਦਿਆਂਗੇ, ਪੇਸ਼ ਕਰ ਦਿਆਂਗੇ।
ਜੇ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੋ, ਹੱਲ ਕੀ ਹੈ?
ਨਹੀਂ, ਉਹ ਤਾਂ ਸਰਕਾਰ ਨੂੰ ਦੱਸਾਂਗੇ ਜਦੋਂ ਸਰਕਾਰ ਸਾਨੂੰ ਕੋਈ ਬੁਲਾ ਕੇ ਪੁੱਛੂਗੀ। ਮੈਂ ਤਾਂ ਇੱਕ ਤਰ੍ਹਾਂ ਦਾ ਚਾਰ ਸਾਲ ਪਹਿਲੇ ਵੀ ਚੈਲੰਜ ਕੀਤਾ ਸੀਗਾ। ਗੁਰੂ ਨਾਨਕ ਭਵਨ ਦੇ ਵਿੱਚ ਓਪਨ ਸਰਕਾਰ ਆਈ ਸੀਗੀ, ਇਹਨਾਂ ਦੇ ਸੈਕਟਰੀ ਲੈਵਲ ਦੇ ਬੜੇ ਬੜੇ ਅਫਸਰ ਆਏ ਸੀਗੇ, ਮੰਤਰੀ ਜੀ ਸੀਗੇ, ਮੇਅਰ ਸਾਹਿਬ ਸੀਗੇ, ਐਮਐਲਏ ਸੀਗੇ ਉਸ ਸਮੇਂ ਦੀ ਕਾਂਗਰਸ ਦੀ ਸਰਕਾਰ ਦੇ। ਮੈਂ ਤਾਂ ਉਸ ਸਮੇਂ ਵੀ ਚੈਲੰਜ ਕੀਤਾ ਸੀਗਾ ਵੀ ਸਾਰਿਆਂ ਨੂੰ ਲੁੱਟ ਹੋਣ ਜਾ ਰਹੀ ਹੈ। ਮੈਂ ਕਿਹਾ ਸਾਢੇ ਛੇ ਸੌ ਕਰੋੜ ਦੀ ਜਿਹੜੀ ਡੀਪੀਆਰ ਬਣਾਈ ਹੈਗੀ ਹੈ, ਤਿੰਨ ਸੌ ਕਰੋੜ ਤੋਂ ਵੱਧ ਆ ਇਹ 'ਚ ਮਸਾਲਾ ਹੀ ਨਹੀਂ ਹੈਗਾ, ਜਿਹਨੂੰ ਕਿ ਓਵਰ ਵੈਲਿਊ ਕਰਕੇ ਦਿਖਾਇਆ ਗਿਆ ਹੈਗਾ। ਮੈਂ ਕਿਹਾ ਗਲਤ ਡੀਪੀਆਰ ਹੈ, ਸਾਢੇ ਛੇ ਸੌ ਕਰੋੜ ਰੁਪਏ ਲੱਗਣ ਤੋਂ ਬਾਅਦ ਵੀ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋਣਾ। ਮੈਂ ਉਸ ਸਮੇਂ ਆ ਤਿੰਨ ਦਸੰਬਰ ਦੋ ਹਜ਼ਾਰ ਵੀਹ ਦੀ ਗੱਲ ਹੈ, ਮੈਂ ਓਪਨਲੀ ਚੈਲੰਜ ਕੀਤਾ ਸੀਗਾ। ਅੱਜ ਮੈਂ ਫਿਰ ਚੈਲੰਜ ਕਰਦਾ ਇਸ ਸਰਕਾਰ ਨੂੰ ਵੀ ਆ ਜਾਓ ਮੈਦਾਨ ਦੇ ਵਿੱਚ, ਵੀ ਅਸੀਂ ਤੁਹਾਡਾ ਇੱਕ ਰੁਪਈਆ ਲੱਗੇ ਬਿਨਾਂ ਅਸੀਂ ਆ ਤੁਹਾਡਾ ਸਾਰਾ ਸਾਡਾ ਬੁੱਢਾ ਨਾਲਾ, ਇਹਨਾਂ ਦਾ ਨਹੀਂ ਹੈਗਾ, ਕਿਉਂਕਿ ਅਸੀਂ ਇੱਥੇ ਦਾ ਸਾਡਾ ਜੰਪਲ ਹੈਗਾ, ਅਸੀਂ ਇਹਦਾ ਹੱਲ ਤੁਹਾਨੂੰ ਅਸੀਂ ਦੇ ਦਿਆਂਗੇ। ਆ ਕੋਈ ਜਿਹੜੀ ਕੰਪਨੀ ਕਿਹੜੀ ਦੁਆਰਤੀ ਨਾਮ ਬੋਲੀਓ, ਆ ਨਿੰਬੂਲਾ ਸ਼ਿੰਬੂਲਾ ਕੰਪਨੀ ਦੀ ਕੋਈ ਲੋੜ ਨਹੀਂ ਹੈਗੀ।
ਨਬੂਲਾ ਨਬੂਲਾ।
ਇਹਨਾਂ ਨੇ ਆ ਕੇ ਫਿਰ ਠੱਗੀ ਠੋਰੀ ਮਾਰ ਜਾਣੀ ਹੈਗੀ ਇੱਥੇ। ਅਸੀਂ ਬਿਨਾਂ ਪੈਸੇ ਤੋਂ ਹੱਲ ਦੇ ਦਿਆਂਗੇ ਜਦੋਂ ਸਾਨੂੰ ਪੁੱਛਿਆ ਜਾਏਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਰਾਮ ਰਾਮ ਸਾਰਿਆਂ ਨੂੰ ਜੀ, ਨਮਸਕਾਰ ਜੀ।
ਤਾਂ ਇਹ ਸੀ ਤਰੁਣ ਜੈਨ ਬਾਵਾ ਜੀ, ਜਿਨ੍ਹਾਂ ਦੁਆਰਾ ਸਾਨੂੰ ਇਹ ਪਤਾ ਚੱਲਿਆ ਕਿ ਪ੍ਰਸ਼ਾਸਨ ਦੀ ਗਲਤੀ ਤੋਂ ਜ਼ਿਆਦਾ ਵੱਡੀ ਗਲਤੀ ਲੁਧਿਆਣਾ ਵਾਸੀਆਂ ਦੀ ਹੈ, ਜਿਨ੍ਹਾਂ ਨੇ ਅੱਜ ਤੱਕ ਆਵਾਜ਼ ਨਹੀਂ ਚੱਕੀ, ਜਿਨ੍ਹਾਂ ਨੇ ਅੱਜ ਤੱਕ ਆਪਣੇ ਨਾਲ ਇਹ ਠੱਗੀ ਹੋਣ ਦਿੱਤੀ। ਹੁਣ ਇਹ ਸਵਾਲ ਤੁਹਾਡੇ ਉੱਤੇ ਹੈ ਕਿ ਤੁਸੀਂ ਇਹ ਠੱਗੀ ਕਦੋਂ ਤੱਕ ਸਵੀਕਾਰ ਕਰੋਗੇ, ਕਦੋਂ ਤੱਕ ਸਹੋਗੇ? ਕੈਮਰਾਮੈਨ ਨਵਲ ਦੇ ਨਾਲ ਜਤਿਨ ਸੋਬਤੀ ਦੀ ਰਿਪੋਰਟ। ਧੰਨਵਾਦ।